ਤੇ ਜਿਵੇਂ ਅੰਕਲ ਜੀ ਨੇ ਤੁਹਾਨੂੰ ਬੜੀ ਡਿਟੇਲ ਨਾਲ ਦੱਸਿਆ ਭਗਤ ਸਿੰਘ ਜੀ ਬਾਰੇ, ਕੁਝ ਸਾਡੀਆਂ ਸਮਾਜ ਦੀਆਂ ਕੁਰੀਤੀਆਂ ਬਾਰੇ, ਕੁਝ ਸਾਡੇ ਜਿਹੜੇ ਲੰਘ ਚੁੱਕੇ ਪਾਸਟ ਬਾਰੇ ਤੇ ਕੁਝ ਸਮਾਜ ਵਿੱਚ ਕੀ ਕੁਝ ਚੱਲ ਰਿਹਾ ਉਹਦੇ ਬਾਰੇ। ਤੇ ਇਹਨਾਂ ਦਾ ਸਾਡੇ ਨਾਲੋਂ ਬਹੁਤ ਜ਼ਿਆਦਾ ਤਜਰਬਾ ਤੇ ਬਾਕੀ ਤੁਸੀਂ ਸਾਰੇ ਸਾਡੇ ਸੂਝਵਾਨ ਸੱਜਣ ਬੈਠੇ ਆ। ਤੇ ਮੈਂ ਨਿੱਕੀ ਜਿਹੀ ਗੱਲ ਸ਼ੇਅਰ ਕਰਨੀ ਚਾਹੁੰਦਾ ਵੀ ਅੱਜ ਕੱਲ੍ਹ ਦੇ ਸਮਾਜ ਵਿੱਚ ਚੱਲ ਕੀ ਰਿਹਾ, ਜਿੰਨੀ ਕੁ ਮੈਨੂੰ ਸਮਝ ਆ ਜਾਂ ਸਮਝ ਲੱਗੀ ਆ। ਮੈਂ 4-5 ਸਾਲ ਨਿਊਜ਼ੀਲੈਂਡ ਲਾ ਕੇ ਆਇਆ ਜੀ, ਤੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਬਾਹਰਲੀ ਜ਼ਿੰਦਗੀ ਬਾਰੇ ਦੱਸਣਾ ਚਾਹੁੰਦਾ। ਤੇ ਐਕਚੁਅਲੀ ਸਾਡਾ ਸਮਾਜ ਇਹੋ ਜਿਹਾ ਬਣ ਚੁੱਕਿਆ ਵੀ ਸਾਨੂੰ ਇਸ ਹਿਸਾਬ ਨਾਲ ਘੜਿਆ ਜਾ ਰਿਹਾ। ਮੈਂ ਆਪ ਗੱਲ ਮੈਨੂੰ ਸਮਝ ਲੱਗੀ ਹੌਲੀ ਹੌਲੀ ਜ਼ਿੰਦਗੀ ਦੇ ਤਜਰਬੇ ਤੋਂ ਕਹਿ ਲਓ, ਹਜੇ ਮੈਂ ਇੰਨਾ ਵੱਡਾ ਹੋਇਆ ਨਹੀਂ। ਤੇ ਜਿਹੜੀ ਸਾਡੀ ਪੜ੍ਹਾਈ ਆ, ਇਹ ਵੀ ਇੱਕ ਪੁਆਇੰਟ ਤੇ ਆ ਕੇ ਸਾਨੂੰ ਬਹੁਤ ਵੀਕ ਕਰ ਦਿੰਦੀ ਆ ਜੀ। ਕੁਝ ਬੰਦੇ ਹੁੰਦੇ ਆ, ਜੇ 100 ਬੰਦਾ ਪੜ੍ਹਦਾ, ਦੋ ਬੰਦੇ ਹੁੰਦੇ ਜਿਹੜੇ ਆਪਣੇ ਪੜ੍ਹਾਈ ਦਾ ਸਹੀ ਯੂਜ਼ ਕਰਦੇ ਆ। ਨਹੀਂ ਤਾਂ ਸਾਨੂੰ ਪੜ੍ਹਾਈ ਵੀ ਇੱਕ ਟਾਈਮ ਤੇ ਆ ਕੇ ਸਾਡੇ ਦਿਮਾਗ ਨੂੰ, ਮੈਂ ਕਹਿ ਸਕਦਾ, ਨਪੁੰਸਕ ਕਰ ਦਿੰਦੀ ਆ, ਕਿਉਂਕਿ ਸਾਡੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਆ। ਅਸੀਂ ਸਮਾਜ ਦੇ ਇਹੋ ਜਿਹੇ ਵਰਤਾਂਤ ਵਿੱਚ ਵੜ ਜੰਨੇ ਆ ਵੀ ਸਾਨੂੰ ਇਹ ਸਮਝਣਾ ਬਹੁਤ ਔਖਾ ਹੋ ਜਾਂਦਾ ਵੀ ਅਸੀਂ ਕਿਹਦੇ ਲਈ ਖੜੀਏ, ਕਿਹਦੇ ਲਈ ਨਾ ਖੜੀਏ। ਆਪਣੇ ਘਰਾਂ ਵਿੱਚ ਲਾ ਲਓ, ਆਪਣੇ ਆਸ-ਪਾਸ ਲਾ ਲਓ, ਬਹੁਤ ਸਾਰੇ ਇਹੋ ਜਿਹੇ ਵੀ ਤੁਹਾਡੇ ਕੋਲ ਐਗਜ਼ਾਮਪਲ ਹੋਣਗੇ ਜਿਹੜੇ ਪੜ੍ਹ ਲਿਖ ਕੇ ਕੁਝ ਉੱਚੀਆਂ ਪੋਸਟਾਂ ਤੇ ਲੱਗ ਗਏ ਆ ਤੇ ਪਰ ਉਹ ਤੁਹਾਡੇ ਨਾਲ ਬੋਲਣੋਂ ਹੀ ਹਟ ਗਏ। ਸਾਡੇ ਪਿੰਡ ਦੇ ਬਹੁਤ ਐਗਜ਼ਾਮਪਲ ਹੈ, ਸਾਡੇ ਰਿਸ਼ਤੇਦਾਰੀ 'ਚ ਬਹੁਤ ਐਗਜ਼ਾਮਪਲ ਹੈ, ਸਾਡੇ ਯਾਰਾਂ ਦੋਸਤਾਂ 'ਚ ਬਹੁਤ ਐਗਜ਼ਾਮਪਲ ਆ। ਜਿਵੇਂ ਕੋਈ ਪੋਸਟ ਤੇ ਜਾਂਦਾ ਜਾਂ ਕੋਈ ਕਿਸੇ ਕੰਪਨੀ ਵਿੱਚ ਲੱਗ ਜਾਂਦਾ, ਪਤਾ ਨਹੀਂ ਉਹਨਾਂ ਦੇ ਦਿਮਾਗ ਵਿੱਚ ਕੀ ਹੋ ਜਾਂਦਾ ਤੇ ਉਹ ਇੱਕ ਤਾਂ ਸਮਾਜ ਵਿੱਚ ਕਿਸੇ ਲਈ ਖੜਨ ਤੋਂ ਕਤਰਾਉਣ ਲੱਗ ਜਾਂਦੇ ਆ ਤੇ ਇੱਕ ਉਹ ਬਸ ਆਪਣੇ ਟੱਬਰ ਵਿੱਚ ਕਹਿ ਲਓ ਜਾਂ ਆਪਣੇ ਆਪ ਵਿੱਚ ਹੀ ਬਿਜ਼ੀ ਹੋ ਜਾਂਦੇ ਆ ਜਾਂ ਪੈਸੇ ਦੇ ਮਗਰ ਭੱਜਣ ਲੱਗ ਜਾਂਦੇ ਆ ਵੀ ਉਹਨਾਂ ਨੂੰ ਦੁਨੀਆਦਾਰੀ ਦਾ ਜਾਂ ਇੱਥੇ ਆਇਆਂ ਦਾ ਨਾ ਆਇਆਂ ਦਾ ਕੋਈ ਧਰਤੀ ਤੇ ਕਹਿ ਲਓ ਬੋਝ ਹੀ ਬਰਾਬਰ ਕਹਿ ਸਕਦੇ ਆ, ਕਿਉਂਕਿ ਆਪਾਂ ਜਿਹੜੇ ਵੀ ਜੰਮੇ ਆ ਇੱਥੇ, ਹਰੇਕ ਨੇ ਮਰਨਾ ਜੀ। ਹੁਣ ਭਗਤ ਸਿੰਘ ਜੀ ਸ਼ਹੀਦ ਹੋਏ ਆ, ਹੋਈ ਤਾਂ ਇਹਨਾਂ ਦੀ ਵੀ ਡੈਥ ਆ, ਇਹ ਸ਼ਹੀਦ ਕਹਾਉਂਦੇ ਆ, ਆਪਣੇ 'ਚ ਵੀ ਬੜੇ ਆ ਕੇ ਮਰ ਜਾਂਦੇ ਆ ਤੇ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਤੇ ਐਵੇਂ ਇਹ ਜ਼ਿੰਦਗੀ ਦੀ ਰੇਸ ਚੱਲਣ ਡਈ ਆ। ਕਈ ਸੱਜਣ ਬਾਹਰ ਬੈਠੇ ਦੇਖੀ ਜਾਂਦੇ ਜਿਹੜੇ ਬੰਦੇ ਦੌੜਦੇ ਆ, ਉਹਨਾਂ ਵਿੱਚੋਂ ਜਿਹੜੇ ਸੱਜਣ ਮੋਹਰੇ ਆ ਜਾਂਦੇ ਆ, ਉਹਨਾਂ ਦਾ ਨਾਮ ਬਣ ਜਾਂਦਾ। ਜਿਹੜੇ ਭੱਜਦੇ ਨਾਮ ਤਾਂ ਉਹਨਾਂ ਨੂੰ ਵੀ ਲੋਕੀ ਯਾਦ ਰੱਖਦੇ ਆ, ਪਰ ਜਿਹੜੇ ਮੇਰੇ ਵਰਗੇ ਦਰਸ਼ਕ ਬਾਹਰ ਬੈਠੇ ਦੇਖਦੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਸਮਾਜ ਨੂੰ, ਸਾਡੀ ਸਿੱਖਿਆ ਪ੍ਰਣਾਲੀ ਨੂੰ ਵੀ ਬੜੇ ਇਹਨਾਂ ਨੇ ਢੰਗ ਨਾਲ ਮੋੜਿਆ ਵੀ ਜਿਹਦੇ ਵਿੱਚ ਸਾਡੀ ਇਨਕਲਾਬੀ ਗੱਲਾਂ ਜਮਾਂ ਹੀ ਡੈੱਡ ਕਰ ਦਿੱਤੀਆਂ, ਜਿਹਦੇ ਵਿੱਚ ਜਿਹੜੇ ਹੁਣ ਨਵੇਂ ਨੌਜਵਾਨ ਆ, ਮੈਂ ਅੱਗੇ ਆਮ ਗੱਲਾਂ ਕਰਦਾ ਹੁੰਦਾ, ਸਾਡੇ ਕਈ ਪੁਰਾਣੇ ਬਜ਼ੁਰਗ ਜਿਹੜੇ ਅਨਪੜ੍ਹ ਕਹਿ ਸਕਦੇ, ਪਰ ਆਪਾਂ ਉਹਨਾਂ ਨੂੰ ਆਮ ਭਾਸ਼ਾ ਵਿੱਚ ਅਨਪੜ੍ਹ ਕਹਿ ਦਿੰਦੇ ਆ, ਪਰ ਉਹੀ ਬੰਦੇ ਇਹੋ ਜਿਹੇ ਸੀ ਜਿਹੜੇ ਹਮੇਸ਼ਾ ਹਿੱਕ ਡਾਹ ਕੇ ਖੜਦੇ ਹੁੰਦੇ ਸੀ। ਸਾਡੇ ਅਨਪੜ੍ਹ ਬਜ਼ੁਰਗਾਂ ਨੇ ਸਾਨੂੰ ਆਜ਼ਾਦੀ ਦਿਲਵਾਈ। ਸਾਡੇ ਅਨਪੜ੍ਹ ਬਾਬਿਆਂ ਕਰਕੇ ਅਸੀਂ ਅੱਜ ਮਾਈਕਾਂ ਤੇ ਬੋਲਣ ਜੋਗੇ ਹੋ ਗਏ ਹਾਂ, ਖੇਤੀ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਕਿਉਂਕਿ ਉਹਨਾਂ ਦੀ ਮਿਹਨਤ ਦਾ ਨਤੀਜਾ। ਠੀਕ ਆ, ਟਾਈਮ ਅਨੁਸਾਰ ਯੁੱਗ ਬਦਲਦਾ, ਸਟੱਡੀਆਂ ਚੇਂਜ ਹੁੰਦੀਆਂ, ਸਭ ਕੁਝ ਹੁੰਦਾ, ਪਰ ਜਦੋਂ ਸਾਡੇ ਦਿਮਾਗ ਵਿੱਚ ਸਟੱਡੀ ਦੇ ਥਰੂ ਇਹੋ ਜਿਹਾ ਸਿਸਟਮ ਬਿਠਾ ਦਿੱਤਾ ਜਾਵੇ ਵੀ ਤੁਸੀਂ ਜੰਮੇ ਹੀ ਬਸ ਕੰਮ ਕਰਨ ਲਈ ਆ, ਸਰਕਾਰਾਂ ਲਈ ਕੰਮ ਕਰੋ ਤੇ ਮਰ ਜਾਓ, ਉਹ ਵੀ ਮੇਰੇ ਹਿਸਾਬ ਨਾਲ ਇੱਕ ਸਾਡੇ ਸਮਾਜ ਨੂੰ ਕੋਈ ਵਧੀਆ ਸੇਧ ਦੇਣ ਵਾਲਾ ਕੰਮ ਹੈ ਨਹੀਂਗਾ। ਇਹ ਤੋਂ ਚੰਗਾ ਤਾਂ ਅਸੀਂ ਇੰਨਾ ਕੁ ਪੜ੍ਹੀਏ ਵੀ ਅਸੀਂ ਆਪਣਾ ਬਸ ਹਿਸਾਬ ਕਿਤਾਬ ਵਧੀਆ ਕਰੀਏ ਤੇ ਇੱਕ ਦੂਜੇ ਲਈ ਖੜਨ ਜੋਗੇ ਹੋ ਜਾਈਏ, ਇਹ ਸਾਡੇ ਲਈ ਸਭ ਤੋਂ ਵਧੀਆ ਚੀਜ਼ ਆ।
ਕਿਉਂਕਿ ਜਿਹੜੇ ਵੱਡੇ ਵੱਡੇ ਕਾਰਪੋਰੇਸ਼ਨਾਂ ਦੇ ਵਿੱਚ ਨੌਕਰ ਲੱਗੇ ਹੋਏ ਆ, ਉਹਨਾਂ ਨੂੰ ਹਮੇਸ਼ਾ ਇਹੀ ਖਤਰਾ ਰਹਿੰਦਾ ਵੀ ਜੇ ਮੈਂ ਆਹ ਕਰਤਾ ਤੇ ਮੈਨੂੰ ਉਹਨਾਂ ਨੇ ਕੱਢ ਕੇ ਬਾਹਰ ਮਾਰਨਾ। ਤੇ ਇਹ ਤੋਂ ਚੰਗਾ ਸਾਡੇ ਪਿੰਡ ਜਿਹੜੇ ਮਜ਼ਦੂਰ ਸੱਜਣ ਆ ਨਾ, ਉਹ ਫਟਕ ਮੂੰਹ ਤੇ ਜਵਾਬ ਦੇ ਦੇਣਗੇ, ਬਾਈ ਮੈਂ ਨਹੀਂ ਤੇਰੇ ਕੰਮ ਆਉਂਦਾ, ਤੂੰ ਐਂ ਕਹਿ ਤਾ। ਤੇ ਅਸੀਂ ਇਹੋ ਜਿਹਾ ਸਾਡੇ ਦਿਮਾਗ ਵਿੱਚ ਪੜ੍ਹਿਆ ਲਿਖਾ ਕੇ ਸਾਡੇ ਦਿਮਾਗ ਵਿੱਚ ਇਹੋ ਜਿਹਾ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ ਮੁੰਡਿਆਂ ਦੇ ਵਿੱਚ ਕਿ ਉਹ ਕਿਤੇ ਵੀ ਖੜ੍ਹ ਨਹੀਂ ਸਕਦੇ। ਮੈਂ ਬਾਰ-ਬਾਰ ਖੜ੍ਹਨ ਵਾਲੀ ਗੱਲ ਤਾਂ ਕਰਦਾ, ਕੋਈ ਕਿਸਾਨੀ ਅੰਦੋਲਨ ਚੱਲਦਾ, ਕਿਤੇ ਇਨਕਲਾਬੀ ਦੌਰ ਹੁੰਦਾ, ਉੱਥੇ ਨੌਜਵਾਨਾਂ ਦੀ ਭੀੜ ਬਹੁਤ ਘੱਟ ਹੁੰਦੀ ਹੈ, ਸਾਡੇ ਬਜ਼ੁਰਗ ਹੀ ਜਾ ਕੇ ਡੰਡੇ ਕੱਢਦੇ ਆ। ਤੇ ਇਸ ਕਰਕੇ ਤੁਸੀਂ ਬੜੇ ਸੱਜਣ ਇੱਥੇ ਬੈਠੇ ਜਿਹੜੇ ਕਿਸਾਨੀ ਅੰਦੋਲਨ ਦਾ ਹਿੱਸਾ ਰਹੇ ਹੋਵੋਗੇ, ਕੋਈ ਕਿਤੇ ਨਾ ਕਿਤੇ ਕਿਸੇ ਵੀ ਅੰਦੋਲਨ ਦਾ ਹਿੱਸਾ ਰਿਹਾ ਆ, ਕਿਤੇ ਸੜਕਾਂ ਮੱਲਣੀਆਂ ਹੋਣ ਜਾਂ ਕੋਈ ਸੜਕਾਂ ਬਣਵਾਉਣੀਆਂ ਹੋਣ, ਉੱਥੇ ਵੀ ਸਾਨੂੰ ਧਰਨੇ ਲਾਉਣੇ ਪੈਂਦੇ ਆ। ਉੱਥੇ ਵੀ ਅੱਜ ਕੱਲ੍ਹ ਸਾਡੇ ਮਾਂ ਪਿਓ ਆਪਣੇ ਜਵਾਕਾਂ ਨੂੰ ਇਹ ਗੱਲ ਕਹਿੰਦੇ, ਪੁੱਤ ਤੂੰ ਨਾ ਜਾਈਂ, ਤੇਰਾ ਪਿਓ ਚੱਲਾ ਜਾਂ ਫਲਾਨਾ ਚੱਲਾ, ਕੋਈ ਗੱਲ ਨਹੀਂ। ਕਿ ਇਸ ਗੱਲੋਂ ਵੀ ਇਹਨੂੰ ਕੁਛ ਕੱਲ੍ਹ ਨੂੰ ਹੋ ਨਾ ਜਾਵੇ, ਕੱਲ੍ਹ ਨੂੰ ਇਹਦਾ ਫਿਊਚਰ ਨਾ ਖਰਾਬ ਹੋ ਜਾਵੇ, ਜੇ ਕਿਤੇ ਸਰਕਾਰ ਦੀ ਨਿਗਾਹ 'ਚ ਚੜ੍ਹ ਕੇ ਆਹ ਨਾ ਹੋ ਜਾਵੇ। ਜੇ ਇਹੀ ਗੱਲਾਂ ਸਾਡੇ ਭਗਤ ਸਿੰਘ ਵਰਗੇ ਵੀਰ ਸੋਚਦੇ ਹੁੰਦੇ ਤਾਂ ਆਪਾਂ ਆਜ਼ਾਦ ਨਹੀਂ ਸੀ ਹੋ ਸਕਦੇ। ਤੇ ਇੰਨੀਆਂ ਗੱਲਾਂ ਸੀ। ਤੇ ਮੈਂ ਜਿਹੜੀ ਬਾਹਰ ਦੀ ਗੱਲ ਦੱਸਣੀ ਚਾਹੁੰਦਾ ਸੀਗਾ, ਉੱਥੇ ਸਿਸਟਮ ਇਹੋ ਜਿਹਾ ਬਣ ਗਿਆ ਜੀ, ਅਸੀਂ 9 ਵਜੇ ਉੱਠੀਦਾ ਸੀ, ਆਪਣੇ ਕੰਮ ਜਾਈਦਾ ਸੀ ਤੇ ਸ਼ਾਮ ਨੂੰ ਆ ਕੇ ਬਹਿ ਜਾਈਦਾ ਸੀ। 5 ਦਿਨ ਕੰਮ ਕਰਦੇ ਸੀ, ਠੀਕ ਆ, 2 ਦਿਨ ਮਿਲਦੇ ਆ, ਉਹਦੇ ਵਿੱਚ ਬੰਦਾ ਘੁੰਮਦਾ, ਫੋਟੋਆਂ ਪਾ ਦਿੰਦਾ। ਉਹਨਾਂ ਨੇ ਜ਼ਿੰਦਗੀ ਇਹੋ ਜਿਹੀ ਬਣਾ ਤੀ ਆ ਵੀ ਸਾਰਾ ਦਿਖਾਵੇ ਦਾ ਖੇਲ ਹੋਇਆ ਵਾ। ਵੱਡੀਆਂ ਕਾਰਾਂ, ਵੱਡੇ ਵਧੀਆ ਵਧੀਆ ਕੱਪੜੇ। ਬੰਦਾ ਬਾਹਰ ਜਾਂਦਾ, ਉਹਦੇ ਦਿਮਾਗ 'ਚ ਇਹੀ ਚੀਜ਼ ਰਹਿ ਗਈ ਆ ਵੀ ਮੈਂ ਆਪਣੀ ਲਾਈਫ ਸੈੱਟ ਕਰ ਦੇਵਾਂ। ਉਹ ਇੱਕ ਕੱਪੜੇ ਪਾਉਣ ਨੂੰ ਤੇ ਗੱਡੀਆਂ ਖਰੀਦਣ ਨੂੰ ਲਾਈਫ ਸਮਝੀ ਬੈਠੇ ਆ ਉੱਥੇ ਬਾਹਰ ਦੇ ਮੁਲਕਾਂ ਦੇ ਵਿੱਚ। ਤੇ ਹੁਣ ਰਹਿੰਦੀ ਖੁੰਦੀ ਖੇਤੀ ਦਾ ਉੱਥੇ ਕਿਵੇਂ ਘਾਣ ਹੋਈ ਜਾਂਦਾ, ਉਹ ਵੀ ਤੁਹਾਨੂੰ ਦੱਸ ਦਿੰਦਾ। ਜਿਵੇਂ ਮੰਨ ਲਓ ਕੋਈ ਵੱਡਾ ਜ਼ਿਮੀਂਦਾਰ ਆ, ਉਹਦੇ ਕੋਲੇ ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਦਾ। ਜਿਹੜਾ ਛੋਟਾ ਜ਼ਿਮੀਂਦਾਰ ਆ, ਉਹਦੀ ਸਬਜ਼ੀ ਵੀ ਮੰਡੀਆਂ ਦੇ ਵਿੱਚ ਨਹੀਂ ਵਿਕਦੀ। ਮੰਡੀ ਉੱਥੇ ਵੇਅਰ ਹਾਊਸ ਆ ਵੱਡੇ ਵੱਡੇ, ਤੇ ਉਹਦੇ ਵਿੱਚ ਉਹਦੀ ਸਬਜ਼ੀ ਵੀ ਲਿਜਾਣੀ ਔਖੀ ਆ। ਉਹਨੂੰ ਛੋਟੀਆਂ ਮਾਰਕੀਟਾਂ ਦੇ ਵਿੱਚ, ਜਿਵੇਂ ਅੰਕਲ ਜੀ ਕਹਿ ਕੇ ਹਟੇ ਵੀ ਸਾਡੇ ਛੋਟੇ ਬਿਜ਼ਨਸ ਖਤਮ ਹੋ ਰਹੇ ਆ, ਉਹਨਾਂ ਨੇ ਛੋਟੀਆਂ ਮਾਰਕੀਟਾਂ ਦੇ ਵਿੱਚ ਫ੍ਰੀ ਮਾਰਕੀਟ ਕਹਿ ਦਿੰਦੇ ਆ, ਉੱਥੇ ਜਾ ਕੇ ਉਹਨੂੰ ਵੇਚਣੇ ਪੈਂਦੀ ਆ, ਜਾਂ ਛੋਟੀਆਂ ਛੋਟੀਆਂ ਸ਼ੋਪਾਂ ਆ, ਉੱਥੇ ਵੇਚਣੇ ਪੈਂਦੀ ਆ। ਤੇ ਵੱਡੀਆਂ ਜਿੱਥੇ ਜਿਵੇਂ ਹੁਣ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਆਪਣੇ ਜਿਹੜੇ ਵੇਅਰ ਹਾਊਸ ਬਣੇ ਆ, ਉੱਥੇ ਜਿਹੜਾ ਵੱਡਾ ਜ਼ਿਮੀਂਦਾਰ ਆ, ਉਹਦਾ ਕੰਟੈਕਟ ਆ, ਉਹੀ ਜਾ ਕੇ ਉੱਥੇ ਸਮਾਨ ਵੇਚਦਾ ਆਪਣਾ। ਤੇ ਦੂਜੀਆਂ ਗੱਲਾਂ ਉਹਨਾਂ ਨੇ ਬਣਾਈਆਂ ਵੀ ਐਨਰਜੀ ਬਾਰਾਂ। ਜਿਹੜੇ ਬੰਦੇ ਕੋਲ ਟਾਈਮ ਹੈ ਨਹੀਂ ਰੋਟੀ ਖਾਣ ਦਾ, ਉਹਦੇ ਕੋਲੇ ਚੋਕਲੇਟ ਮਿਲਦੀ ਆ ਜੀ, ਉਹਨੂੰ ਐਨਰਜੀ ਬਾਰ ਕਹਿ ਦਿੰਦੇ ਆ, ਪ੍ਰੋਟੀਨ ਬਾਰ ਕਹਿ ਦਿੰਦੇ ਆ, ਵੀ ਤੁਸੀਂ ਖਾਈ ਚੱਲੋ, ਦੁਕਾਨ ਤੇ ਖੜ੍ਹੇ ਖੜ੍ਹੇ ਖਾ ਲਓ, ਆਪਣਾ ਜੇਬ 'ਚ ਰੱਖੋ, ਖਾ ਲਓ ਤੇ ਕੰਮ ਕਰੀ ਚੱਲੋ। ਜਾਣੀ ਕਿ ਉਹਨਾਂ ਨੇ ਬੰਦੇ ਨੂੰ ਵੀ ਇੱਕ ਮਸ਼ੀਨਰੀ ਤੌਰ ਤੇ ਬਣਾ ਦਿੱਤਾ ਵੀ ਮਸ਼ੀਨ ਵਾਂਗੂ ਬੰਦੇ ਨੂੰ ਯੂਜ਼ ਕਰਦੇ ਆ ਉੱਥੇ। ਤੇ ਐਵੇਂ ਹੀ ਜਦੋਂ ਹੁਣ ਆਪਣੇ ਇੱਥੇ ਆਮ ਤੁਸੀਂ ਦੇਖੋਗੇ, ਬਰਨਾਲੇ ਵੱਲ ਨੂੰ ਜਾਂਦੇ ਆ, ਚੰਡੀਗੜ੍ਹ ਜਾਂਦੇ ਆ, ਆਮ ਰਾਸਤੇ 'ਚ ਕੋਈ ਮੈਕਡੋਨਲਡ ਖੁੱਲ੍ਹ ਗਿਆ, KFC ਖੁੱਲ੍ਹ ਗਿਆ, ਸਾਨੂੰ ਪੰਜਾਬੀਆਂ ਨੂੰ ਇਹ ਬੜਾ ਲੱਗਦਾ ਵੀ ਲੈ ਤਾਂ ਬਾਹਰ ਵਰਗੀਆਂ ਸਹੂਲਤਾਂ ਹੋ ਗਈਆਂ। ਪਰ ਉਹ ਕਿਤੇ ਨਾ ਕਿਤੇ ਸਾਡੇ ਸਮਾਜ ਨੂੰ ਨਪੁੰਸਕ ਬਣਾਉਣ ਦਾ ਇੱਕ ਹਿੱਸਾ ਕਰਦੇ ਆ। ਉਹਦੇ ਵਿੱਚ ਸਾਡੇ ਮੁੰਡਿਆਂ ਦੇ ਦਿਮਾਗ 'ਚ ਇਹੀ ਗੱਲ ਵੜੀ ਹੋਈ ਆ ਵੀ ਇੱਥੋਂ ਗੱਡੀ ਚੱਕੋ, ਜਾ ਕੇ ਖਾ ਕੇ ਬਰਗਰ ਪੀਜ਼ੇ ਤੇ ਆ ਜਾਓ ਘਰੇ। ਨਾ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਐਨਰਜੀ ਮਿਲਦੀ ਆ, ਨਾ ਕੋਈ ਵਧੀਆ ਸਿਹਤ ਮਿਲਦੀ ਆ। ਉਹਦੇ ਇਹ ਬਾਹਰਲਾ ਸਿਸਟਮ ਸੀਗਾ।
ਡਰਾਈਵ ਥਰੂ ਖਾਣਾ ਹੋਇਆ ਵਾ, ਤੁਸੀਂ ਘਰੋਂ ਕੰਮ ਤੇ ਨਿਕਲੋ, ਗੱਡੀ ਵਾੜੋ, ਜਾਂਦੇ ਜਾਂਦੇ ਬਰਗਰ ਲਓ, ਖਾ ਕੇ ਚਲੋ ਆਪਣੇ ਕੰਮ ਤੇ। ਬਸ ਉੱਥੇ ਇਹੀ ਹੈ, ਕੰਮ ਤੇ ਜਾਓ ਤੇ ਕੰਮ ਤੋਂ ਆ ਜਾਓ। ਜਿਹੜੇ ਬੰਦੇ ਥੋੜੇ ਜਿਹੇ ਇਸ ਚੀਜ਼ ਚੋਂ ਸਮਝ ਚੁੱਕੇ ਆ, ਉੱਪਰ ਉੱਠ ਚੁੱਕੇ ਆ, ਉਹ ਬੰਦੇ ਥੋੜਾ ਜਿਹਾ ਆਪਣੇ ਲਈ ਸਟੈਂਡ ਲੈਣ ਲੱਗ ਗਏ ਆ, ਕੁਝ ਬੋਲਦੇ ਵੀ ਆ। ਪਰ ਇਹਨਾਂ ਦਾ ਹੁਣ ਐਡਾ ਵੱਡਾ ਸਮਾਜ ਬਣ ਗਿਆ, ਇਹ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਬੰਦੇ ਆ ਜਿਹੜੇ ਬਸ 100 ਕੁ ਬੰਦਿਆਂ ਨੂੰ ਤੇ ਕੁਝ ਸਮਝਦੇ ਨਹੀਂ, ਮਸਲ ਕੇ ਰੱਖ ਦਿੰਦੇ ਆ। ਤੁਸੀਂ ਹੁਣ ਕਿਤੇ ਇੱਥੇ ਇੱਕ ਕਿਸੇ ਵੀ ਪੁਲਿਸ ਵਾਲੇ ਦੇ ਖਿਲਾਫ, ਕਿਸੇ ਵੀ ਨੇਤੇ ਦੇ ਖਿਲਾਫ ਆਵਾਜ਼ ਚੱਕ ਕੇ ਦੇਖੋ ਤੇ ਤੁਹਾਨੂੰ ਦੂਜੇ ਦਿਨ ਉਹ ਬੰਦਾ ਹੀ ਨਹੀਂ ਮਿਲਣਾ। ਤੇ ਇਹੋ ਜਿਹੇ ਵਰਤਾਂਤ ਹੋ ਰਹੇ, ਇਸ ਕਰਕੇ ਆਪਾਂ ਸਾਰਿਆਂ ਨੂੰ ਜਾਗਰਤ ਹੋਣ ਦੀ ਲੋੜ ਆ ਤੇ ਵੱਧ ਤੋਂ ਵੱਧ ਆਪਣੇ ਜਵਾਕਾਂ ਨੂੰ ਸੇਧ ਦੇਣ ਦੀ ਵੀ ਲੋੜ ਆ ਵੀ ਤੁਸੀਂ ਸਿਸਟਮ ਨੂੰ ਸਮਝੋ ਵੀ ਤੁਹਾਡੇ ਆਸੇ-ਪਾਸੇ ਕੀ ਚੱਲਣ ਡਿਆ, ਤੁਹਾਨੂੰ ਕਿੱਦਾਂ ਇਹ ਤੁਹਾਨੂੰ ਦਿਖਾਉਂਦੇ ਹੋ ਤੁਸੀਂ ਆਜ਼ਾਦ ਆ, ਪਰ ਤੁਹਾਨੂੰ ਗੁਲਾਮੀ ਵੱਲ ਧੱਕ ਰਹੇ ਆ ਵੀ ਕੱਲ ਨੂੰ ਇਹੋ ਜਿਹੀ ਜਗ੍ਹਾ ਤੇ ਜਾ ਕੇ ਖੜਾ ਕਰ ਦੇਣਗੇ, ਤੁਸੀਂ ਸੋਚਣਾ ਵੀ ਬੰਦ ਕਰ ਚੁੱਕੇ ਹੋਵੋਗੇ ਵੀ ਮੇਰੇ ਨਾਲ ਬੀਤਿਆ ਕੀ ਆ। ਤੇ ਤਕਰੀਬਨ ਜੇ ਹੁਣ ਆਪਾਂ ਸਾਡੇ ਬਜ਼ੁਰਗਾਂ ਦੇ ਵਿੱਚ ਜਿਹੜੇ 60-70 ਸਾਲ ਟੱਪ ਗਏ ਆ, ਉਹਨਾਂ ਤੋਂ ਕੋਈ ਪੁੱਛੀਏ ਨਾ, ਉਹ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਬਾਹਲਾ ਸੋਚਣਾ ਛੱਡੋ, ਆਪਣਾ ਜੋ ਕਿੱਤਾ ਕਰਦੇ ਆ ਕਰੋ ਤੇ ਬੰਦਿਆਂ ਲਈ ਖੜਨਾ ਸਿੱਖੋ, ਕਿਉਂਕਿ ਇੱਕ ਟਾਈਮ ਤੇ ਅਗਰ ਪੈਸਾ ਵੀ ਜਵਾਬ ਦੇ ਜਾਂਦਾ, ਜਿੱਥੇ ਬੰਦੇ ਖੜਦੇ ਉੱਥੇ ਪੈਸਾ ਵੀ ਨਹੀਂ ਖੜਦਾ ਜੀ। ਬੜੀ ਜਗ੍ਹਾ ਤੇ ਲੋਕਾਂ ਨੇ ਇਹ ਵੀ ਗੱਲ ਹੋਈ ਵੀ ਹੈ, ਪੈਸਾ ਕੋਲੇ ਬਹੁਤ ਹੈ ਤੇ ਬੰਦਾ ਕੋਲੇ ਇੱਕ ਵੀ ਨਹੀਂ। ਤੇ ਉੱਥੇ ਆ ਕੇ ਬੰਦੇ ਨੂੰ ਯਾਦ ਹੁੰਦਾ ਵੀ ਮੈਂ ਆਪਣੇ ਯਾਰ ਸੱਜਣ ਸਾਰੇ ਛੱਡ ਗਿਆ ਪਿੱਛੇ ਤੇ ਮੈਂ ਪੈਸੇ ਕਮਾਉਂਦਾ ਰਹਿ ਗਿਆ, ਦੁਨੀਆਦਾਰੀ 'ਚ ਰਿਸ਼ਤੇ ਸਾਰੇ ਭੁੱਲ ਚੁੱਕਿਆ। ਤੇ ਇੰਨੇ ਕੁ ਮੈਂ ਜਿੰਨਾ ਮੇਰੇ ਮਨ ਦੀ ਗੱਲ ਸੀ ਮੈਂ ਕਹਿ ਕੇ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ, ਜੇ ਕੁਝ ਗਲਤ ਬੋਲ ਦਿੱਤਾ ਹੋਵਾਂ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਮਿਹਰਬਾਨੀ।